ਮੇਰੇ ਆਲਿਆ ਭੋਲਿਆ ਪੁੱਤਰਾ ਇੰਨਾ ਨੇ ਜੁਲਮ ਮੈਨੂੰ ਮਾਮ ਦੇਣਾ ਹੈ ਵਾਧ ਗਿੜੀ ਜਲੋ ਕਰtio ਕਰੋ ਹੋਰ ਤਾਂ ਠੀਕ ਆ ਕੇ ਸੋਝੋ ਇਹਨਾਂ ਨੇ ਜੁਲਮਾਇਆ ਇਹਨਾਂ ਨੂੰ ਵੀ ਮਾਰਨਾ ਚਾਹੀਦਾ ਬੇ ਜੁਮੀਆ ਮਾਵਾ ਕਿਲੇ ਬੱਡੇ ਮਾਵਾ ਦਿਗਾਨੇ ਮੈਂ ਘਰਾਂ ਵਾਲੇ ਪੜਾਏ ਸੀ ਮਾਵਾ ਕਿਲੇ ਪਾਦਗਾ ਉਹਨਾਂ ਨੇ ਜਿੱਥੇ ਉਹਨੇ ਵਿਚਾਰੇ ਨੇ ਆਉਂਦੇ ਪੈਰੀਂ ਜੁੱਤੀ ਟਮਾਟੀ ਟੈਂਸ਼ਨ ਦੇ ਦੁਆਇਆ ਲਿਆ ਜਾਏ ਜੇ ਮੇਰਾ ਠੀਕ ਹੋ ਜਾਏਗਾ ਮੈਂ ਸਲੀਕਾ ਹੋ ਜਾਏਗਾ ਪਰ ਜੀਵਨ ਉੱਤੇ ਲਾਜ਼ਰਾ ਤਾ ਵੇ ਸਦੇ ਪੈ ਨੇ ਸਾਨੂੰ ਨਿਹੰਗਾਂ ਨੂੰ ਅੱਜ ਇਹਨਾਂ ਨੇ ਇੱਕ ਵੱਡਿਆ ਕੰਮ ਕਰ ਲਿਆ ਸੁੱਕੇ ਦੇ ਰੱਜੇ ਸੌ ਮੈਂ ਤੇ ਆ ਗਏ ਸੁੱਕੇ ਦੇ ਰੱਜੇ ਚਾਰ ਵੱਡਣਗੇ ਵੀ ਸਾਡਾ ਤਾਂ ਕੋਈ ਬਾਏ ਇਹ ਤਾਂ ਹੀ ਤਾਂ ਨਿਹੰਗ ਮਛਰੇ ਨੇ ਨਾ ਸੇਕਰ ਕਰਕੇ ਮਛਰੇ ਨੇ ਨਿਹੰਗ ਸੁੱਕੀ ਪਤਾ ਹੋ ਸੱਤ ਦੀ ਹੋਰ ਵੀ ਨਹੀਂ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਗੁਰੂ ਸਾਹਿਬ ਨੂੰ ਮਾਰੀ ਗੁਰੂ ਤਾਂ சுவாਸ ਲੈ ਜਾਂਦੇ ਨਹੀਂ ਅਸੀਂ ਤਾਂ ਵੀ ਤਸਰੇ ਪਾਏ ਅਸੀਂ ਤਾਂ ਗੁਰੂ ਦੇ ਗਾਤਰੇ ਪਾਏ ਨੇ ਅਸੀਂ ਸੱਚ ਦੇ ਗਾਤਰੇ ਪਾਏ ਨੇ ਸੱਚ ਦੇ ਪਾਏ ਨੇ ਅਸੀਂ ਇਹੋ ਜਿਹੀ ਨਹੀਂ ਪਾਏ ਪਾਪ ਕਰਨ ਦੇ ਚਾਮਣ ਬੰਦਾ ਮਾਰ ਦਈਏ ਉੱਠ ਕੇ ਇੱਕ ਨਿਆੰਗ ਉਹ ਕਹਿ ਸਿੱਖੀ ਜੇ ਤੁਸੀਂ ਰਹਿਣ ਦੇ ਜੇ ਸਿੱਖੀ ਤੈਨੂੰ ਕੀ ਕੀ ਕਹਿੰਦੀ ਉੱਠ ਕੇ ਬੰਦੇ ਮਾਰ ਦਿਓ ਆਕੇ 12 ਵਜੇ ਤੇ ਗਰੰਤੀ ਦੇ ਜਿੰਦਰਾ ਮਾਰੇ ਬੂਏ ਨੂੰ ਸੰਗਤ ਗਈ ਚਲੀ ਜਿੰਦਰਾ ਮਾਰ ਕੇ ਦੀ ਜ਼ਿੰਮੇਵਾਰੀ ਸਮਝੇ ਇਹ ਗਰੰਤੀ ਇਸ ਸੇਸਕਾ ਥਲੇ ਸੁੱਤੇ ਹੋਣ ਕੇੰਦਰ ਵੱਡ ਜਾਵੇ ਕੋਈ ਨਹੀਂ ਇਹਨਾਂ ਨੂੰ ਪਤਾ ਨਹੀਂ ਹੈਗਾ ਵੀ ਉਹ ਮੈਂਟਲ ਹੈ ਮੈਂਟਲ ਹੈ ਤੇ ਇਹਨਾਂ ਮਗਰ ਕੋਈ ਗਏ ਉਹਦੀ ਤੁਸੀਂ ਬੋਲੋ ਮੈਨ ਤਾਂ ਨਹੀਂ ਕਿ ਸਜ਼ਾ ਇਹਨਾਂ ਨੂੰ ਮਿਲਣੀ ਚਾਹੀਦੀ ਏ ਇਹਨਾਂ ਗਰੰਤੀਆਂ ਨੂੰ ਮਿਲਣੀ ਚਾਹੀਦੀ ਸਜ਼ਾ ਇਹ ਤਾਂ ਸਾਨੂੰ ਅਸੀਂ ਜੇ ਅਸੀਂ ਤਾਂ ਮਾਫ਼ੀ ਮੰਗਾਂਗੇ ਅਸੀਂ ਗੁਰੂ ਕੋ ਨਾ ਗੋਡੇ ਰਗੜਾਂ ਜੋ ਅੰਗ ਸਾਡੇ ਸਾਰੇ ਟੈ ਕੇ ਪੈਰੀ ਪਾਵਾਂਗੇ ਮਾਫ਼ੀ ਮੰਗਾਂਗੇ ਜੇ ਸਾਡੇ ਬੱਚੇ ਗਲਤੀ ਕੀਤੀ ਮੁੱਕ ਗਿਆ ਨਾ ਹੀ ਤਾਂ ਵੀ ਮਾਫ਼ੀ ਮੰਗਾ ਕੇ ਗੁਰੂ ਕੋਲ ਪਰ ਇਹਨਾਂ ਜ਼ੁਲਮ ਕੀਤਾ ਹੈ ਇਹ ਜ਼ੁਲਮ ਜਿਹੜਾ ਨਾ ਸਜ਼ਾ ਪੋਗਣ ਦੇ ਇਹਨਾਂ ਦੇਖੀ ਤਾਂ ਸਹੀ ਇਹਨਾਂ ਪੋਗਣੀ ਕਿ ਵੀ ਸਜ਼ਾ ਹੋਰ ਵੀ ਕਰ ਸਕਦੇ ਹੋ ਸਜ਼ਾ ਨਾ ਪੋਗਣੀ ਇਹਨਾਂ ਬੱਚੇ ਨਾ ਤਰੋ ਕਮਾਇਆ ਇਹਨਾਂ ਬੱਚੇ ਨਾ ਇਹ ਨਾ ਬੱਚੇ ਨਾ ਤਰੋਕ ਮਾਇਆ ਹੈ ਹੈ ਸਾਰੇ ਮੁਲਕ ਨੂੰ ਪਤਾ ਬੱਚਾ ਕਿੱਦਾਂ ਦਾ ਹੈ ਹੈ ਲੱਬ ਲੱਬ ਪਿਓ ਖੱਬ ਜਾਂਦਾ ਹੈ ਕਦੀ ਕਿਹ ਪਾਸੇ ਨਿਕਲ ਜਾਂਦਾ ਹੈ ਕਦੀ ਕਿਹ ਪਾਸੇ ਹੈ ਉਹ ਬੰਦਾ ਵੇਖੋ ਉਹ ਬੰਦਾ ਵੇਖੋ ਤੁਸੀਂ ਕਿੱਡਾ ਸਰੀਪੀ ਚ ਜਿਹਨੂੰ 19 21 ਗੱਲ ਨਹੀਂ ਕਰਨੀ ਆਉਂਦੀ ਇਹੋ ਜਿਹਾ ਪਿਓ ਹੈ ਇਹਦਾ ਬੇੜਾ ਕਰਕੇ ਜਿਹੋ ਜੇ ਨੰਗਾ ਦਾ ਮੈਂ ਤਾਂ ਨਹੀਂ ਨਾ ਮੈਂ ਘਾਟ ਟੁੱਟੇ ਇਹਨਾਂ ਦਾ ਘਾਟ ਟੁੱਟੇ ਮੇਰੇ ਤਾਂ ਸਾਹਮਣੇ ਉਹ ਨਾ ਮੇਰੇ ਕੋ ਗੋਲੀ ਹੈ ਨਾ ਸਾਰਿਆਂ ਨੂੰ ਮਾਰਾਂ ਸਹੀ ਗੱਲ ਹੈ ਤੁਸੀਂ ਕੀ ਕਹਿਣਾ ਚਾਹੁੰਦੇ ਕਹਿਣਾ ਠੀਕ ਹੈ ਕਿ ਜਿਹੜਾ ਵੀ ਪੁੱਤਰ ਸਾਨੂੰ ਸਜ਼ਾ ਮਿਲੀ ਹੈ ਨਾ ਸਾਡੇ ਪੁੱਤਰ ਨੂੰ ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ ਸਾਡੇ ਪੁੱਤਰ ਨੂੰ ਮਿਲੀ ਹੈ ਨਾ ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਜਿਵੇਂ ਉਹਨੂੰ ਵੱਟਿਆ ਨੇ ਨਾ ਇਵੇਂ ਵਟਿਚਾਂ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਜੇ ਸਾਡੇ ਪੁੱਤਰ ਗਲਤੀ ਕੀਤੀ ਹੈ ਮੈਂ ਸਾਰਾ ਪਰਿਵਾਰ ਲੈ ਕੇ ਗੁਰਦੁਆਰੇ ਮਾਫ਼ੀ ਮੰਗ ਕਾਉਂਦਾ ਅਸੀਂ ਗੁਰੂ ਗ੍ਰੰਥ ਤੇ ਆਤਰੱਖਾ ਗਏ ਵੀ ਸੱਚੇ ਪਾਚਾ ਇਹਨੇ ਗਲਤੀ ਕੀਤੀ ਏ ਇਹਨੂੰ ਮਾਫ਼ ਕਰ ਅਸੀਂ ਮਾਫ਼ੀ ਮੰਗਾਂਗੇ ਇਹ ਸਾਰੇ ਮਾਫ਼ੀ ਮੰਗਾਂਗੇ ਸਹੀ ਹੈ ਮੁੱਖਚਾ ਅਈ ਪੁੱਤਰ ਮਾਫ਼ੀ ਮੰਗਾਂਗੇ ਇਸ ਗੱਲ ਦੀ ਜੇ ਸਾਡਾ ਪੁੱਤਰ ਚੱਲ ਕੇ ਅਸੀਂ ਤਾਂ ਵੀ ਮਾਫ਼ੀ ਮੰਗਾਂਗੇ ਗੁਰੂ ਕੋਲੋਂ ਸਾਡਾ ਜਲਮ ਕੀਤਾ ਨਾ ਬਹੁਤ ਜਲਮ ਕੀਤਾ ਓਹ ਕੰਬੈ ਆਣ ਕੇ ਉਹਨੂੰ ਗੋਲੀ ਵੀ ਮਾਰ ਦਿੰਦੇ ਸਾਨੂੰ ਕੋਈ ਦੋਖਣੀ ਜਿਹੜੇ ਆ ਨਸ਼ਈਆਂ ਬੰਦੇ ਆਣੇ ਉਹਨੂੰ ਵੱਡ ਫੱਟ ਕੀਤੀ ਆ ਇੰਨੀ ਬੇਰਹਿਮੀ ਨਾਲ ਮਾਰਿਆ ਵਾ ਸਾਡੇ ਤੋਂ ਜਰਿਆ ਨਹੀਂ ਜੀ ਜਾਂਦਾ ਬਹੁਤ ਜ਼ਿਆਦਾ ਸਾਡੇ ਪੁੱਤਾਂ ਨੂੰ ਦੁੱਖ ਕੀਤਾ ਕੀ ਕਾਰਵਾਈ ਤੁਸੀਂ ਚਾਹੁੰਦੇ ਹੋ ਇਹਨਾਂ ਦੇ ਪਰਚੇ ਹੋਣੇ ਚਾਹੀਦੇ ਆ ਜੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ ਫਿਰ ਸਾਨੂੰ ਇਨਸਾਫ ਮਿਲਣਾ ਹਾਂ ਹਾਂ ਬਾਕੀ ਜੇ ਕੋਈ ਨਾ ਨੇ ਕੀਤਾ ਇੱਕ ਇੱਕ ਗਿਆਨੀ ਜਥੇਦਾਰ ਅਕਾਲ ਤਖਤ ਦੇ ਨੇ ਉਹ ਕਹਿੰਦੇ ਨੇ ਕਿ ਉਲਟਾ ਪਰਿਵਾਰ ਦਾ ਬਾਈਕਾਟ ਕਰਨਾ ਚਾਹੀਦਾ ਸੋਸ਼ਲ ਤੇ ਸਮਾਜਿਕ ਸਰ ਇਹ ਬਾਈਕਾਟ ਕਾਦੇ ਵਾਸਤੇ ਕਰਨਾ ਜੀ ਫਿਰ ਤੁਹਾਨੂੰ ਹੀ ਸਾਰਿਆਂ ਨੂੰ ਮਾਰ ਦੇਣ ਫਿਰ ਅਸੀਂ ਵੀ ਸਿੱਖ ਬੁਆਰਿਆਂ ਸਾਨੂੰ ਹੀ ਇਸੇ ਘਾਟ ਦੇ ਤਾਰ ਦੇਣਾ ਅਸੀਂ ਕੀ ਕਰਨਾ ਮਗਰੋਂ ਜੀ ਕੇ ਇਹ ਇੱਕ ਪਰਿਵਾਰ ਨੂੰ ਜੇ ਉਹਨਾਂ ਬਾਈਕਾਟ ਕਰਨਾ ਵਾ ਜੇ ਉਹਦੇ ਕੋਈ ਗਲਤੀ ਹੈਗੀ ਆ ਪੁੱਤ ਦੀ ਤੇ ਸਾਨੂੰ ਸਜ਼ਾ ਸਾਨੂੰ ਹਜੇ ਵੀ ਤੁਹਾਨੂੰ ਸਜ਼ਾ ਦੇ ਦੇਣਾ ਅਸੀਂ ਭੁਗਤਣ ਯੋਗ ਆ ਸਹੀ ਹੈ ਕਿ ਐਸਾ ਕੁਝ ਉਹਨਾਂ ਨੂੰ ਕਹਿਣਾ ਚਾਹੀਦਾ ਸੀ ਜਿੱਥੇ ਤੱਕ ਨਹੀਂ ਜੀ ਇਹ ਗੱਲ ਨਹੀਂ ਕਹਿਣੀ ਚਾਹੀਦੀ ਉਹਨਾਂ ਨੂੰ ਉਹਨਾਂ ਨੂੰ ਇਨਸਾਫ ਹੋਣਾ ਕਰਨਾ ਚਾਹੀਦਾ ਹੈ ਆਣ ਕੇ ਵੇਖਣਾ ਚਾਹੀਦਾ ਹੈ ਵੀ ਇਹ ਵਾਕਿਆ ਹੀ ਮੈਂਟਲ ਕਿੰਨੇ ਚਿਰ ਦੀ ਉਹਦੀ ਛੋਟੇ ਹੁੰਦੇ ਤੋਂ ਦਵਾਈ ਚੱਲਣ ਢਈ ਆ 11ਵੀਂ ਕਲਾਸ ਤੋਂ ਉਹਨੇ ਉੱਠ ਗਿਆ ਵਾ ਮੁੜ ਕੇ ਉਹਨਾਂ ਬਾਤ ਉਹਦੋਂ ਦੀ ਦਵਾਈ ਚੱਲੀ ਜਾਂਦੀ ਉਹਦੀ ਕਦੀ ਕਿਤੇ ਕਦੀ ਕਿਤੇ ਪਹਿਲੀ ਵੇਚ ਕੇ ਵੀ ਉਹਦਾ ਪੇਰਾ ਨਾਲ ਉੱਤੇ ਪੈਸੇ ਪੈਸੇ ਲਾਈ ਜਾਂਦਾ ਵਾ ਭੈਣ ਭਰਾਵਾਂ ਤੋਂ ਫੜ ਫੜ ਕੇ ਉਹਨੇ ਲਾਏ ਆ ਪਰ ਉਹਦਾ ਕੋਈ ਲਾਜ ਲੱਭਿਆ ਨਹੀਂ ਜਿੱਧਰ ਨੂੰ ਵੀ ਕਹੇ ਨੇ ਆਖਿਆ ਉਧਰ ਨੂੰ ਵੀ ਚਲੇ ਗਿਆ ਪਰ ਰਿਪੋਰਟਾਂ ਵੀ ਅਹੀਂ ਖੜੀਆਂ ਸਾਡੀ ਸੁਣਾਈ ਨਹੀਂ ਉੱਥੇ ਕਹੇ ਨੇ ਉੱਤੇ ਖਲੋਂਦਾ ਤਾਂ ਹੀ ਮਾਰ ਮਾਰ ਰੋਂਦਾ ਰਿਹਾ ਪਰ ਉਹਨਾਂ ਨੇ ਸੁਣਾਈ ਨਹੀਂ ਕੀਤੀ ਬੰਦਿਆ ਨੇ ਵੱਢ ਕੇ ਛੁੜਤਾ ਬਾਬੇ ਵੀ ਆਏ ਚਾਂੜਸੇ ਵਾਲੇ ਉਹਨਾਂ ਵੀ ਆਣ ਕੇ ਆਖਿਆ ਵੀ ਚਲੋ ਆਪਾਂ ਇਨਸਾਫ ਦਵਾਉਣੇ ਆ ਜੋ ਵੀ ਹੋਊ ਕਾਰਵਾਈ ਕਰਾਂਗੇ ਪਰ ਉਹਨਾਂ ਨੇ ਜਕਾਰੇ ਛੱਡ ਕੇ ਮਿੰਟੋ ਮਿੰਟੀ ਵੱਢ ਕਰ ਤਿਆ ਫਿਰ ਵੇਖੋ ਇਹ ਵੜਦੇ ਜੋ ਵੜਦਾ ਵਾ ਉਦੋਂ ਇਹਦੇ ਮੂੰਹ ਦੇ ਉੱਤੇ ਲੀੜਾ ਬਨ ਕੇ ਵੜਿਆ ਵਾ ਵੀ ਇਹ ਇਹਨਾਂ ਦਾ ਡੰਗਰ ਦੇ ਉੱਤੇ ਕਤਲ ਨਹੀਂ ਬੇਰਮੀ ਨਹੀਂ ਕਰਦਾ ਜਿੰਨਾ ਬੰਦੇ ਦੇ ਉੱਤੇ ਕੀਤੀ ਇਹਨਾਂ ਨੇ ਬੱਚੇ ਦੇ ਉੱਤੇ ਕੀਤੀ ਹੈ ਕਿਉਂ ਨੇ ਗਲਤੀ ਕਰ ਲਈ ਚਲੋ ਅਸੀਂ ਬਖਸ਼ਣ ਅਸੀਂ ਵੀ ਆਣੇ ਆ ਵੀ ਗਲਤੀ ਕੀਤੀ ਬਹੁਤ ਵੱਡੀ ਗਲਤੀ ਕੀਤੀ ਉਹਨੇ ਸਾਡੇ ਸਾਡਾ ਵੀ ਗੁਰੂ ਗ੍ਰੰਥ ਸਾਹਿਬਾ ਸਾਡਾ ਵੀ ਆ ਧਰਮ ਆ ਪਰ ਅਹੀਂ ਆਨੇ ਆ ਗਲਤੀ ਕੀਤੀ ਆ ਸਾਨੂੰ ਸਜ਼ਾ ਜੋ ਮਰਜ਼ੀ ਸਜ਼ਾ ਦੇ ਦੇਣ ਅਸੀਂ ਮੰਨਣ ਜੋਗ ਆ ਜੀ ਪਰ ਆ ਜਿਹੜੀ ਇੰਨੀ ਫੇਰ ਐਮੀ ਨਾ ਮਾਰਿਆ ਵਾ ਨਾ ਇਹ ਸਾਡੇ ਤੋਂ ਜਰਿਆਣੀ ਜੀ ਜਾਂਦਾ ਇਹਨਾਂ ਬੰਦਿਆਂ ਨੂੰ ਸਜ਼ਾ ਜ਼ਰੂਰ ਹੋਣੀ ਚਾਹੀਦੀ ਆ ਸਾਡੇ ਤਾਂ ਇਹੋ ਹੀ ਆ ਇਹ ਗੁਰੂ ਦੇ ਘਰ 12 ਵਜੇ ਕਿਉਂ ਗ੍ਰੰਥੀ ਅੰਦਰ ਨਹੀਂ ਬੈਠਾ ਕੀ ਨਾਮ ਹੈ ਜੀ